ਸ੍ਰੀ ਵਾਹਿਗੁਰੂ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ। ਨਾਨਕ ਨਾਮ ਪਿਆਰ। ਕਿਵੇਂ ਝੱਲੀਏ ਵਿਛੋੜਾ ਇਹ ਪ੍ਰੀਤਮਾ, ਤੇਰੀ ਇਹ ਜੁਦਾਈ ਬਲੜਾ। ਝੱਲੀਏ ਵਿਛੋੜਾ ਏ ਪ੍ਰੀਤਮਾ, ਤੇਰੀ ਜੀ ਜੁਦਾਈ ਬਲੜਾ।
ਝੱਲੀਏ ਵਿਛੋੜਾ ਏ ਪ੍ਰੀਤਮਾ ਦਾ, ਕਿਵੇਂ ਝੱਲੀਏ ਵਿਛੋੜਾ ਏ ਪ੍ਰੀਤਮਾ,
ਓ ਕਿਵੇਂ ਝੱਲੀਏ ਵਿਛੋੜਾ ਏ ਪ੍ਰੀਤਮਾ, ਵਿਛੋੜਾ ਇਹੋ ਪ੍ਰੀਤਮਾ, ਤੇਰੀ ਜੀ ਜੁਦਾਈ ਬਲੜਾ। ਝੱਲੀਏ ਵਿਛੋੜਾ ਏ ਪ੍ਰੀਤਮਾ, ਤੇਰੀ ਜੀ ਜੁਦਾਈ ਬਲੜਾ।
ਕਿਵੇਂ ਝੱਲੀਏ ਵਿਛੋੜਾ ਏ ਪ੍ਰੀਤਮਾ,
ਤੇਰੀ ਏ ਜੁਦਾਈ ਬਲੜਾ। ਕਿਵੇਂ
ਝੱਲੀਏ ਵਿਛੋੜਾ ਏ ਪ੍ਰੀਤਮਾ,
ਤੇਰੀ ਏ ਜੁਦਾਈ ਬਲੜਾ।
ਪਰਮ ਸਤਿਕਾਰਯੋਗ ਸਮੂਹ ਸੰਗਤਾਂ ਗੁਰੂ ਪਾਵਨ ਹਜ਼ੂਰੀ ਵਿੱਚ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਸ੍ਰੀ ਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜੇ ਆ। ਸਤਿਗੁਰਾਂ ਦੀ ਪਾਵਨ ਬਾਣੀ ਦੇ ਬਚਨ ਹਨ, ਜਿਨ ਗੁਰਮੁਖ ਨਾਮ ਧਿਆਇਆ ਏ ਤੇ ਪ੍ਰਵਾਨ, ਨਾਨਕ ਕੁੱਲ ਉਧਾਰੈ ਆਪਣਾ ਦਰਗਹਿ ਪਾਵੈ ਮਾਣ।
ਮਾਨ।
ਤੇ ਜਿਨ੍ਹਾਂ ਨੇ ਨਾਮ ਜਪਿਆ ਤੇ ਨਾਮ ਜਪਾਇਆ, ਜਿਨ੍ਹਾਂ ਨੇ ਭਗਤੀ ਕੀਤੀ ਤੇ ਪਤਾ ਨਹੀਂ ਕਿੰਨਿਆਂ ਨੂੰ ਭਗਤੀ ਦੇ ਮਾਰਗ ਤੇ ਤੋਰਨਾ ਕੀਤਾ। ਔਰ ਉਸ ਪਾਵਨ ਪਵਿੱਤਰ ਧਰਤੀ ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਸਰੀਰ ਦਾ ਪਰਿਤਿਆਗ ਕੀਤਾ। ਕਿਉਂ? ਕਿਉਂਕਿ ਮਹਾਂਪੁਰਸ਼ ਆਖਿਆ ਕਰਦੇ ਸਨ, ਜੇ ਇੱਕ ਵਾਰੀ ਉੱਥੇ ਚਲੇ ਗਏ ਤੇ ਅਸੀਂ ਮੁੜ ਕੇ ਨਹੀਂ ਆਉਣਾ। ਬਹੁਤ ਵਾਰ ਮਹਾਂਪੁਰਸ਼ਾਂ ਨੂੰ ਬੇਨਤੀ ਕਰਨੀ ਕਿ ਆਪਾਂ ਵੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਚੱਲੀਏ ਮਹਾਰਾਜ ਜੀ, ਉੱਥੇ ਲੰਗਰ ਦੁਨੀਆ ਲਾਉਂਦੀ ਹੈ, ਆਪਾਂ ਵੀ ਲੰਗਰ ਲਾਈਏ। ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਮਹਾਂਪੁਰਸ਼ਾਂ ਨੇ ਵੀ ਬੇਨਤੀ ਕਰਨੀ ਤੇ ਮਹਾਂਪੁਰਸ਼ ਕਹਿੰਦੇ ਐਸਾ ਲੰਗਰ ਲਾਵਾਂਗੇ ਵੀ ਰਹਿੰਦੀ ਦੁਨੀਆ ਤੱਕ ਲੰਗਰ ਚੱਲੂਗਾ ਉਹ। ਤੇ ਉਸ ਪਾਵਨ ਧਰਤੀ ਤੇ ਗਏ ਤੇ ਮਹਾਂਪੁਰਸ਼ਾਂ ਨੂੰ ਯਾਦ ਆਈ ਵੀ ਇਹ ਧਰਤੀ ਹੈ ਜਿਹੜੀ ਨਾ, ਇਹ ਉਹ ਭਾਗਾਂ ਵਾਲੀ ਧਰਤੀ ਹੈ ਜਿਸ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ।
ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ।
ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ। ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ।
ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ।
ਉਹ ਬਾਰੇ ਚਾਲ ਬਾਰੇ ਚਾਰੇ ਤੂੰ ਤਾਂ ਲਾਲ,
ਬਾਰੇ ਚਾਰੇ ਤੂੰ ਤਾਂ ਲਾਲ, ਬਾਰੇ ਚਾਰੇ ਤੂੰ ਤਾਂ ਲਾਲ,
ਬਾਰੇ ਚਾਰੇ ਤੂੰ ਤਾਂ ਲਾਲ, ਕੋਲ ਰੱਖੀ ਨਾ ਨਿਸ਼ਾਨੀ। ਬਾਰੇ ਤੂੰ ਤੇ ਚਾਰੇ ਲਾਲ, ਕੋਲ ਰੱਖੀ ਨਾ ਨਿਸ਼ਾਨੀ।
ਵਾਰੇ ਚਾਰੇ ਤੂੰ ਤਾਂ ਲਾਲ, ਕੋਲ ਰੱਖੀ ਨਾ ਨਿਸ਼ਾਨੀ। ਵਾਰੇ ਚਾਰੇ ਤੂੰ ਤਾਂ ਲਾਲ, ਕੋਲ ਰੱਖੀ ਨਾ ਨਿਸ਼ਾਨੀ।
ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ। ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ।
ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ। ਲੋਕੀ ਮਾਇਆ ਦਾਨ ਕਰਦੇ, ਤੂੰ ਪੁੱਤਰਾਂ ਦਾ ਦਾਨੀ।
ਧੰਨ ਬਾਬਾ ਨਰੈਣ ਸਿੰਘ ਜੀ ਮੋਨੀ ਕਹਿੰਦੇ ਇਸ ਜਗ੍ਹਾ ਤੇ ਉਸ ਕਲਗੀਧਰ ਪਾਤਸ਼ਾਹ ਨੇ ਆਪਣੇ ਪੁੱਤਰਾਂ ਦਾ ਬਲੀਦਾਨ ਦਿੱਤਾ। ਇਸ ਤੋਂ ਚੰਗਾ ਸਮਾਂ, ਇਸ ਤੋਂ ਚੰਗੀ ਧਰਤੀ ਨਹੀਂ ਹੋ ਸਕਦੀ। ਜੇ ਉਸ ਮਹਿੰਗੇ ਸਨ ਮਹਾਂਪੁਰਸ਼, 12 ਸਾਲ ਐਵੇਂ ਤਪੱਸਿਆ ਨਹੀਂ ਕੀਤੀ ਤੇ ਮਹਿੰਗੀ ਜਗ੍ਹਾ ਤੇ ਸਰੀਰ ਦਾ ਪਰਿਤਿਆਗ ਕੀਤਾ। ਉਹ ਲੋਕੀ ਢੋਲ ਵਜਾਉਂਦੇ ਨੇ, ਆ ਸਰਪੰਚ ਜਿੱਤੇ ਨੇ ਨਾ, ਦੁਸ਼ਮਣੀਆਂ ਪਾਈਆਂ ਨੇ ਢੋਲ ਵਜਾ ਕੇ, ਤੇ ਫਿਰ ਮਹਾਂਪੁਰਸ਼ਾਂ ਨੇ ਵੀ ਢੋਲ ਵਜਾਇਆ। ਅਜੇ ਕੀ ਜਿੱਤ ਲਿਆ? ਅਜੇ ਜਿੱਤ ਕੀ ਲਿਆ ਢੋਲ ਵਜਾ ਕੇ? ਢੋਲ ਉਦੋਂ ਵਜਾਈਦਾ, ਮਹਾਂਪੁਰਸ਼ਾਂ ਤੋਂ ਸਿੱਖੋ। ਢੋਲ ਵਜਾ ਕੇ ਗੱਤਕਾ ਖੇਡ ਕੇ ਕਹਿੰਦੇ ਆਹ ਚੱਲਿਆ ਭਾਈ ਝੰਡੀ ਐ, ਆਹ ਚੱਲਿਆ ਕਹਿੰਦੇ, ਵਜਾ ਕੇ ਢੋਲ ਵਜਾ ਕੇ ਦੁਨੀਆ ਤੇ ਸਰੀਰ ਦਾ ਪਰਿਤਿਆਗ ਕੀਤਾ ਤੇ ਅੱਜ ਦੁਨੀਆ ਤਾਂ ਯਾਦ ਕਰਦੀ ਹੈ।
ਵਾਹਿਗੁਰੂ
ਆ ਉਹਨਾਂ ਦੀ ਯਾਦ ਵਿੱਚ ਦੋ ਲਾਈਨਾਂ ਪਿਆਰ ਦੇ ਵਿੱਚ ਆਪਾਂ ਸਰਵਣ ਕਰੀਏ। 3-4 ਮਿੰਟ ਹੋਰ ਰਹਿੰਦੇ ਨੇ, ਫਿਰ ਆਪਾਂ ਆਏ ਹੋਏ ਕਥਾਵਾਚਕਾਂ ਤੋਂ ਮਹਾਂਪੁਰਸ਼ਾਂ ਦਾ ਸਮਾਂ। ਸਾਦੀ ਜੀ ਰਹਿਣੀ ਨੇ ਕਿਤੇ ਮਹਾਂਪੁਰਸ਼ ਨਾ ਉਥੇ ਸਾਦੇ ਜੇ ਕੱਪੜੇ ਪਾਉਣੇ ਜਾਂ ਨਾ ਵੀ ਪਾਉਣੇ,
ਵਾਹਿਗੁਰੂ
ਪਰ ਅੱਜ ਹਰ ਕੋਈ ਯਾਦ ਕਰਦਾ, ਚਿਹਰਾ ਦੇਖ ਕੇ ਕਹਿੰਦਾ ਉਹ ਸੰਤ ਬਾਬਾ ਨਰੈਣ ਸਿੰਘ ਜੀ ਵਰਗਾ ਚਿਹਰਾ ਨਹੀਂ।
ਵਾਹਿਗੁਰੂ।
ਸਾਦੀ ਜੀ ਰਹਿਣੀ ਨੇ ਕਿਵੇਂ ਮੋਇਆ ਜ਼ਮਾਨਾ ਸਾਰਾ, ਖਿੱਚ ਪਏ ਅਨੋਖੀ ਜਈ, ਲੱਗਦਾ ਸੀ ਸਭਨਾਂ ਨੂੰ ਪਿਆਰਾ। ਉਹ ਭਲੇ ਦਿਹਾੜੇ ਸੀ ਜਿਹੜੇ ਨਾਲ ਤੇਰੇ ਸੀ ਬੀਤੇ, ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ। ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਉਹ ਦਰਦੀ ਸੀ ਦੁਖੀਆਂ ਦੇ, ਸਭ ਨੂੰ ਨਾਲ ਗਲੇ ਦੇ ਲਾਉਂਦੇ। ਉਹ ਹੱਸਦੇ ਰਹਿੰਦੇ ਸੀ, ਸੰਗਤਾਂ ਕੋਲੋਂ ਨਾਮ ਜਪਾਉਂਦੇ। ਤੱਕ ਰੂਹ ਰੱਬੀ ਨੂੰ ਦਿਲਾਂ ਵਿੱਚ ਆ ਜਾਂਦੇ ਸੀ ਖੇੜੇ। ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ
ਤੇਰੇ।
ਧੰਨ
ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਉਹ ਨਹੀਂ ਉਹ ਭੁੱਖ ਸੀ ਮਾਇਆ ਦੀ, ਨਾਹੀ ਚਾਹੁੰਦੇ ਸੀ ਵਡਿਆਈ। ਲੁਕ ਲੁਕ ਕੇ ਦੁਨੀਆ ਤੋਂ ਕਰਦੇ ਟਿੱਬਿਆਂ ਵਿੱਚ ਕਮਾਈ। ਪਰ ਰਹੇ ਗਵਾਈਆਂ ਨੇ ਭਰੇ ਸੰਗਤਾਂ ਦੇ ਨਾਲ ਬੇੜੇ। ਧੰਨ ਧੰਨ ਨੇ ਨੈਣ ਉਹ
ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਵਾਹਿਗੁਰੂ। ਧੰਨ
ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਹਰ ਸਾਹ ਦੇ ਨਾਲ ਉਹਨਾਂ ਜਸ ਗੁਰੂ ਗੋਬਿੰਦ ਦਾ ਗਾਇਆ। ਫਤਿਹਗੜ੍ਹ ਦੀ ਧਰਤੀ ਤੇ ਉਹਨਾਂ ਨੇ ਆਪਣਾ ਆਪ ਛੁਪਾਇਆ। ਮੇਲੇ ਲੱਗਦੇ ਹੀ ਰਹਿਣੇ, ਮਹਿਮਾ ਹੁੰਦੀ ਚਾਰ ਸਫੇਰੇ। ਧੰਨ ਧੰਨ ਨੇ ਨੈਣ ਉਹ ਜਿਨ੍ਹਾਂ ਨੇ
ਕਰੇ ਦੀਦਾਰੇ ਤੇਰੇ।
ਧੰਨ ਧੰਨ ਨੇ
ਨੈਣ ਉਹ ਜਿਨ੍ਹਾਂ ਨੇ ਕਰੇ ਦੀਦਾਰੇ ਤੇਰੇ।
ਇੱਕੋ ਹੀ ਲਾਈਨ ਬੋਲਣੀ ਆ, ਮਹਾਰਾਜ ਦੀ ਕਿਰਪਾ। ਉਹ ਤੇਰੇ ਰੱਬ, ਤੇਰੇ ਪਿਆਰ ਨੇ ਰੱਬ ਦਿਆ ਮਿੱਤਰਾ ਸਾਨੂੰ ਗੁਰੂ ਮਿਲਾਇਆ ਏ। ਤੇਰੇ ਪਿਆਰ ਨੇ ਰੱਬ ਦਿਆ ਮਿੱਤਰਾ ਸਾਨੂੰ ਗੁਰੂ ਮਿਲਾਇਆ ਏ।
ਤੇਰੇ ਪਿਆਰ ਨੇ ਰੱਬ ਦੇ ਮਿੱਤਰਾ ਸਾਨੂੰ ਗੁਰੂ ਮਿਲਾਇਆ ਏ। ਪਿਆਰ ਨੇ ਰੱਬ ਦੇ ਮਿੱਤਰਾ ਸਾਨੂੰ ਗੁਰੂ ਮਿਲਾਇਆ ਏ।
ਓ ਜੀ ਕਰਦਾ ਮੈਂ ਜਿੰਦ ਵਾਰ ਦਿਆਂ, ਜੀ ਕਰਦਾ ਮੈਂ ਜਿੰਦ ਵਾਰ ਦਿਆਂ,
ਜੀ ਕਰਦਾ ਮੈਂ ਜਿੰਦ ਵਾਰ ਦਿਆਂ, ਜੀ ਕਰਦਾ ਮੈਂ ਜਿੰਦ ਵਾਰ ਦਿਆਂ,
ਓ ਜੀ ਕਰਦਾ ਮੈਂ ਜਿੰਦ ਵਾਰ ਦਿਆਂ, ਆਪਣਾ ਆਪ ਛੁਪਾਇਆ ਏ।
ਤੇਰੇ ਪਿਆਰ ਨੇ ਰੱਬ ਦੇ ਮਿੱਤਰਾ ਸਾਨੂੰ ਗੁਰੂ ਮਿਲਾਇਆ ਏ।
ਤੇਰੇ ਪਿਆਰ ਨੇ ਰੱਬ ਦੇ ਮਿੱਤਰਾ ਸਾਨੂੰ ਗੁਰੂ ਮਿਲਾਇਆ ਏ।
ਤੇਰੇ
ਪਿਆਰ ਨੇ ਰੱਬ ਦੇ ਮਿੱਤਰਾ ਸਾਨੂੰ ਗੁਰੂ ਮਿਲਾਇਆ ਏ।
ਆਓ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਏ ਜਗਤ ਮੈਂ।
ਕਿਨ ਜਪਿਓ ਗੁਰਮਤਿ
ਜੇ ਮਹਾਂਪੁਰਸ਼ਾਂ ਨੇ ਦਿੱਤਾ ਹੈ ਨਾ ਤਾਂ ਗੁਰੂ ਦੇ ਲੜ ਉਹਨਾਂ ਨੇ ਲਾਇਆ ਹੈ। ਆ ਬਾਣਾ ਆ ਬੱਚਿਆਂ ਨੂੰ ਅੱਗੇ ਜੋ ਸਤਿਗੁਰੂ ਜੀ ਦੀ ਕਿਰਪਾ ਗੁਰਸਿੱਖੀ ਇਹ ਮਹਾਂਪੁਰਸ਼ਾਂ ਦੀ ਦੇਣ ਹੈ। ਸ੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ, ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਂਪੁਰਸ਼ਾਂ ਦੀ, ਤੇ ਬਾਬਾ ਨਿਰਭੈ ਸਿੰਘ ਜੀ, ਬਾਬਾ ਗੁਰਤੇਜ ਸਿੰਘ ਜੀ, ਸਾਰੇ ਪਰਿਵਾਰ ਹੈ ਮਹਾਂਪੁਰਸ਼ਾਂ ਦਾ। ਇਹ ਇੱਥੋਂ ਹੀ ਮਿਲੀਆਂ ਨੇ ਦਾਤਾਂ। ਤਾਂ ਗੁਰੂ ਪਿਆਰ ਵਾਲਿਓ ਗੁਰੂ ਚਰਨਾਂ ਨਾਲ ਜੋੜਿਆ। ਤੇਰੇ ਪਿਆਰ ਨੇ ਰੱਬ ਦੇ ਮਿੱਤਰਾ ਤੂੰ ਬੜਾ ਜ਼ਿੰਦਗੀ ਵਿੱਚ ਘਾਲਣਾ ਘਾਲੀ ਤੇ ਸਾਨੂੰ ਤੇ ਸੌਖਾ ਹੀ। ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨੇ।
ਹੋਤ ਨਿਹਾਲ।
ਆਹੋ ਇੰਨੀ ਕੁ ਹਾਜ਼ਰੀ ਦਰ ਪ੍ਰਵਾਨ ਕਰਨੀ, ਬੋਲਦਿਆਂ ਕੋਲੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਜਦੋਂ ਸਮਾਂ ਥੋੜਾ ਹੁੰਦਾ ਇੰਨੀ ਬਹੁਤ ਹੈ, ਥੋੜਾ ਨਹੀਂ, ਜਿੰਨਾ ਮਹਾਂਪੁਰਸ਼ਾਂ ਨੇ ਪਿਆਰ ਦਿੱਤਾ ਨਾ ਬਹੁਤ ਹੈ। ਅਸੀਂ ਸਾਰੀ ਜ਼ਿੰਦਗੀ ਸ਼ੁਕਰਾਨਾ ਨਹੀਂ ਕਰ ਸਕਦੇ। ਆਓ ਬੁਲਾਓ ਫਤਿਹ, ਹੋਈਆਂ ਭੁੱਲਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਤਿਕਾਰਯੋਗ ਬਾਬਾ ਮੱਘਰ ਸਿੰਘ ਜੀ, ਕਿਉਂਕਿ ਵੱਡੇ ਮਹਾਂਪੁਰਖਾਂ ਨਾਲ ਬੜਾ ਲੰਬਾ ਸਮਾਂ ਇਹਨਾਂ ਨੇ ਜਥੇ ਦੇ ਵਿੱਚ ਕੈਨੇਡਾ ਵੀ ਗਏ, ਇੰਗਲੈਂਡ ਵੀ ਗਏ, ਸੋ ਸਾਰੀਆਂ ਸਟੇਟਾਂ ਦੇ ਵਿੱਚ ਮਹਾਂਪੁਰਖਾਂ ਦੇ ਨਾਲ ਜਥੇ ਦੇ ਵਿੱਚ ਸੇਵਾ ਨਿਭਾਈ ਹੈ। ਸੋ ਇਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਕਰਨਾ, ਡਿਊਟੀ ਹੈ ਇਹਨਾਂ ਦੀ ਜਥੇ ਦੀ, ਇਸ ਕਰਕੇ ਇਹਨਾਂ ਨੇ ਧਾਰਨਾ। ਆਓ ਭਾਈ ਗੁਰਚੇਤ ਸਿੰਘ ਜੀ ਰਬਾਬੀ, ਸਮਾਂ 20 ਮਿੰਟ, ਆਪ ਜੀ ਨਾਲ ਗੁਰ ਇਤਿਹਾਸ ਅਤੇ ਮਹਾਂਪੁਰਖਾਂ ਦੇ ਜੀਵਨ ਬਾਰੇ ਚੰਦ ਲਫ਼ਜ਼, ਕਿਉਂਕਿ ਇਹ ਜੋ ਰਬਾਬੀ ਬਣਿਆ ਇਹ ਬਹੁਤ ਵੱਡੀ ਘਾਲਣਾ ਇਸ ਪਰਿਵਾਰ ਦੀ। ਭਾਈ ਸਾਹਿਬ ਭਾਈ ਬਿੱਲਾ ਜੀ ਮਹਾਂਪੁਰਖਾਂ ਦੇ ਚਰਨਾਂ 'ਚ ਬਹੁਤ ਲੰਬਾ ਸਮਾਂ ਉਹਨਾਂ ਨੇ ਲੰਗਰਾਂ ਦੇ ਵਿੱਚ ਸੇਵਾਵਾਂ ਨਿਭਾਈਆਂ, ਮਹਾਂਪੁਰਸ਼ਾਂ ਦੀ ਸਵੱਲੀ ਨਜ਼ਰ ਹੋਈ, ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਨੌਕਰੀ ਵੀ ਉਹਨਾਂ ਨੂੰ ਲਵਾਈ। ਸੋ ਕੋਈ ਸਮਾਂ ਹੁੰਦਾ, ਚਰਨਜੀਤ ਸਿੰਘ ਬਾਲੀਆ ਚੀਫ ਇੰਜੀਨੀਅਰ ਸੀ ਬਿਜਲੀ ਬੋਰਡ ਦੇ, ਇੱਥੇ ਆਏ, ਕਹਿੰਦੇ ਬਾਬਾ ਜੀ ਮੇਰੇ ਲਈ ਇੱਕ ਸੇਵਾ। ਬਾਬਾ ਜੀ ਕਹਿੰਦੇ ਆ ਜਿੰਨੇ ਲੰਗਰ 'ਚ ਤੁਰੇ ਫਿਰਦੇ ਨੇ, ਆ ਜਿੰਨੇ ਪੋਚੇ ਲਾਉਂਦੇ ਨੇ, ਆ ਜਿੰਨੇ ਝਾੜੂ ਲਾਉਂਦੇ ਨੇ, ਇਹਨਾਂ ਸਾਰਿਆਂ ਨੂੰ ਕਹਿੰਦੇ ਬਿਜਲੀ ਬੋਰਡ 'ਚ ਭਰਤੀ ਕਰ ਦੇ। 100 ਬੰਦੇ ਦੀ ਲਿਸਟ ਬਾਬਾ ਜੀ ਨੇ ਬਣਾ ਕੇ ਦੇ ਦਿੱਤੀ। ਕਹਿੰਦਾ ਬਾਬਾ ਜੀ ਇਹ ਤਾਂ ਪੜ੍ਹੇ ਨਹੀਂ ਹੋਏ। ਕਹਿੰਦਾ ਜੇ ਪੜ੍ਹੇ ਹੁੰਦੇ ਫਿਰ ਇਹ ਡੀਸੀ ਲੱਗਦੇ। ਜਿਵੇਂ ਜਿਵੇਂ ਜਿੰਨੇ ਜਿੰਨੇ ਪੜ੍ਹੇ ਹੋਏ ਨੇ ਸਾਰਿਆਂ ਨੂੰ ਨੌਕਰੀ ਤੇ ਲਾ ਦੇ।
ਅੱਜ ਘੱਟ ਤੋਂ ਘੱਟ 150 ਬੰਦਾ ਬਿਜਲੀ ਬੋਰਡ ਦੇ ਵਿੱਚ, 50 ਕੁ ਰਿਟਾਇਰਮੈਂਟ ਹੋ ਗਏ, 100 ਕੁ ਹਲੇ ਸੇਵਾਵਾਂ ਨਿਭਾ ਰਿਹਾ। ਇਹ ਮਹਾਂਪੁਰਖਾਂ ਦੀਆਂ ਵੱਡੀਆਂ ਕਮਾਈਆਂ। ਵਾਲੀਆ ਸਾਹਿਬ ਹੱਥ ਜੋੜ ਕੇ ਖੜ੍ਹ ਗਏ, ਕਹਿੰਦੇ ਮਹਾਰਾਜ ਹੋ ਗਏ, ਕਹਿੰਦੇ ਲੈਟਰ ਪੈਡ ਤੇ ਜਿਹਨੂੰ ਲਿਖ ਕੇ ਮੋਹਾਲੀ ਤੋਂ ਭੇਜ ਦਿਆ ਕਰੋਗੇ, ਮੈਂ ਬਿਜਲੀ ਬੋਰਡ 'ਚ ਜੁਆਇਨ ਕਰਾ ਦਿਆ ਕਰੂੰ। ਫਿਰ ਕਹਿੰਦੇ ਇੱਕ ਹੋਰ ਕੰਮ ਕਰਦੇ, ਕਹਿੰਦੇ ਦੱਸੋ ਜੀ। ਕਹਿੰਦੇ ਗੁਰਦੁਆਰਾ ਸਾਹਿਬ ਮੋਹਾਲੀ ਨੂੰ ਮੇਰੇ 24 ਘੰਟੇ ਲਾਈਟ ਅਮਰਗੜ੍ਹ ਗ੍ਰਿਡ ਤੋਂ ਆਉਣੀ ਚਾਹੀਦੀ ਹੈ। ਤੁਸੀਂ ਮੰਨਣਾ ਨਹੀਂ, 2 ਦਿਨਾਂ ਦੇ ਵਿੱਚ ਸਾਰੇ ਪੋਲ ਕੱਢ ਕੇ ਲਾਈਨ ਕੱਢਤੀ, ਗੁਰਦੁਆਰਾ ਸਾਹਿਬ ਮੋਹਾਲੀ ਨੂੰ 24 ਘੰਟੇ ਸਪਲਾਈ। ਉਹ ਮਹਾਂਪੁਰਖਾਂ ਦੇ ਬਚਨ ਤੇ ਉਹਨਾਂ ਦੀ ਜੋ ਕਹਿੰਦੇ ਸੀ, ਕੋਈ ਮੈਨੂੰ ਲੱਗਦਾ ਨਹੀਂ ਵੀ ਕੋਈ ਥੱਲੇ ਸਿੱਟਦਾ ਸੀ। ਨਾਲ ਨਾਲ ਆਪਾਂ ਵਿਚਾਰਾਂ ਕਰਦੇ ਜਾਵਾਂਗੇ। ਆਓ ਭਾਈ ਗੁਰਚੇਤ ਸਿੰਘ ਜੀ ਰਬਾਬੀ 20 ਮਿੰਟ ਦਾ ਸਮਾਂ ਆਪ ਜੀ ਨਾਲ ਗੁਰੂ ਇਤਿਹਾਸ ਦੀ ਸਾਂਝ ਪਾਉਣਗੇ। ਦਸਤਾਰਬੰਦੀ ਮੁਕਾਬਲੇ ਸ਼ੁਰੂ ਹੋਣ ਲੱਗੇ ਨੇ। ਬਲੱਡ ਕੈਂਪ ਦਾ ਲਾਹਾ ਲਓ, ਦਸਤਾਰ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਨੇ। ਹਾਰਟ ਐਕਸਪੋਰਟ ਦੀ ਐਕਸਪੋਰਟ ਹਸਪਤਾਲ ਜਲੰਧਰ ਦੀ ਟੀਮ ਉਹ ਵੀ ਪਹੁੰਚ ਚੁੱਕੀ ਹੈ। ਆਪਦੀ ਹਾਰਟ ਦਾ ਚੈੱਕਅਪ ਕਰਾਓ, ਫ੍ਰੀ ਸੇਵਾ, ਕੋਈ ਪੈਸੇ ਨਹੀਂ। ਸੋ ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, 5-7 ਮਿੰਟਾਂ ਦੇ ਅੰਦਰ ਸਰੋਵਰ ਦੇ ਕੰਢੇ ਤੇ ਜੋ ਬਿਲਡਿੰਗ ਬਣੀ ਹੈ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਢੇਰ ਦੀ ਸੰਗਤ, ਬਹੁਤ ਬਹੁਤ ਧੰਨਵਾਦ। ਬਾਬਾ ਕੇਸਰ ਸਿੰਘ ਸਮੁੱਚੀਆਂ ਸੰਗਤਾਂ ਬੱਸਾਂ ਲੈ ਕੇ ਆਈਆਂ ਨੇ ਹਰਿਆਣੇ ਤੋਂ, ਮਹਾਂਪੁਰਖਾਂ ਦਾ ਸਥਾਨ ਹੈ। ਮੇਰੇ ਕੋਲ ਕੋਈ ਸ਼ਬਦ ਨਹੀਂ, ਮੈਂ ਢੇਰ ਦੀ ਸੰਗਤ ਦਾ ਧੰਨਵਾਦ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਥੋੜੀ ਰਬਾਬ ਦੀ ਹੋਰ ਕਰ ਦਿਓ, ਰਬਾਬ ਦੀ ਹੋਰ ਕਰ ਦਿਓ ਥੋੜੀ।
ਵਾਹਿਗੁਰੂ।